ਇੱਕ ਫੌਜੀ ਜੋ ਦੇਸ਼ ਦੇ ਲਈ ਸ਼ਹੀਦ ਹੋਇਆ, ਉਸ ਦਾ ਪਰਿਵਾਰ ਨੇ ਅੰਤਮ ਸੰਸਕਾਰ ਕੀਤਾ, ਪਰ ਉਸ ਤੋਂ ਬਾਅਦ ਜੋ ਇਸ ਪਰਿਵਾਰ ਨਾਲ ਵਾਪਰੀ ਹੈ ਉਹ ਜੱਗੋ ਤੇਰਵੀਂ ਕਹਿ ਸਕਦੇ ਹਾਂ। ਪਰ ਇੱਕ ਪਾਸੇ ਪਰਿਵਾਰ ਡਰਿਆ ਵੀ ਹੋਇਆ ਹੈ ਤੇ ਦੂਜੇ ਪਾਸੇ ਸਵਾਲ ਵੀ ਹੈ ਕਿ ਆਖਰ ਅਜਿਹਾ ਹੋ ਕਿਵੇਂ ਗਿਆ। ਇਸ ਫੌਜੀ ਜਵਾਨ ਜਿਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਦੇਸ਼ ਦੇ ਲਈ ਸ਼ਹੀਦ ਹੋਏ ਨੇ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਦੋਂ ਸੰਸਕਾਰ ਕੀਤਾ ਗਿਆ, ਪਰਿਵਾਰ ਵੱਲੋਂ ਅਸਥੀਆਂ ਨੂੰ ਉੱਥੇ ਰੱਖਿਆ ਸੀ ਤਾਂ ਕਿ ਘਰ ਦੇ ਵਿੱਚ ਪਾਠ ਹੁੰਦੇ ਨੇ, ਉਸ ਤੋਂ ਬਾਅਦ ਅਸਥੀਆਂ ਤਾਰਨ ਜਾਣੀਆਂ ਸੀ, ਫੁੱਲ ਤਾਰਨ ਜਾਣੇ ਸੀ। ਪਰ ਇਸ ਪਰਿਵਾਰ ਨਾਲ ਅਜਿਹਾ ਹੋਇਆ ਕਿ ਹੁਣ ਇਹਨਾਂ ਨੂੰ ਇਹ ਸ਼ੱਕ ਹੈ ਕਿਤੇ ਕੋਈ ਤਾਂਤਰਿਕ ਵਿੱਦਿਆ ਵਾਲੇ ਬੰਦੇ ਨੇ ਇਹ ਕਾਂਡ ਨਾ ਕਰਤਾ ਹੋਵੇ। ਇਸ ਫੌਜੀ ਜਵਾਨ ਦੀਆਂ ਅਸਥੀਆਂ ਚੋਰੀ ਹੋਈਆਂ ਨੇ, ਪਰਿਵਾਰ ਨੂੰ ਅਜਿਹਾ ਸ਼ੱਕ ਹੈ। ਜਦੋਂ ਫੁੱਲ ਚੁਗੇ ਗਏ, ਫੁੱਲ ਨੂੰ ਪਰਿਵਾਰ ਮੁਤਾਬਕ ਸੱਤ ਫੁੱਟ ਉੱਤੇ ਬੰਨਿਆ ਹੋਇਆ ਸੀ ਤਾਂ ਜੋ ਪਾਣੀ ਹੈ ਜਾਂ ਠੰਡੇ ਉਹ ਫੁੱਲ ਹੋ ਜਾਣ। ਉਸ ਤੋਂ ਬਾਅਦ ਉਹਨਾਂ ਨੂੰ ਅਸਥੀਆਂ ਤਾਰ ਕੇ ਆਉਣੀਆਂ ਸੀ। ਜਦੋਂ ਪਰਿਵਾਰ ਅਗਲੇ ਦਿਨ ਸ਼ਮਸ਼ਾਨ ਘਾਟ ਪਹੁੰਚਿਆ ਤਾਂ ਉੱਥੇ ਦੇਖਿਆ ਹੈ ਕਿ ਉੱਥੋਂ ਅਸਥੀਆਂ ਗਾਇਬ ਨੇ, ਕੁਝ ਅਸਥੀਆਂ ਹੇਠਾਂ ਵੀ ਡਿੱਗੀਆਂ ਹੋਈਆਂ ਨੇ, ਜਿਸ ਦਾ ਪਰਿਵਾਰ ਨੂੰ ਇਹ ਸ਼ੱਕ ਹੈ ਕਿ ਕਿਤੇ ਨਾ ਕਿਤੇ ਉਸ ਫੌਜੀ ਜਵਾਨ ਜੋ ਦੇਸ਼ ਦੇ ਲਈ ਸ਼ਹੀਦ ਹੋਇਆ ਉਸ ਦੀਆਂ ਅਸਥੀਆਂ ਚੋਰੀ ਹੋਈਆਂ ਨੇ। ਤਾਂ ਹੁਣ ਸਵਾਲ ਹੈ ਪਰਿਵਾਰ ਦਾ ਕਿ ਉੱਥੇ ਸੀਸੀਟੀਵੀ ਕੈਮਰੇ ਕਿਉਂ ਨਹੀਂ ਹੈ? ਅਜਿਹੀ ਜਗ੍ਹਾ ਤੇ ਕੈਮਰੇ ਹੋਣੇ ਬਹੁਤ ਜ਼ਰੂਰੀ ਹੈ, ਕਿਤੇ ਇਹਨਾਂ ਦੇ ਪੁੱਤ ਦੇ ਅਸਥੀਆਂ ਦਾ ਕੋਈ ਗਲਤ ਇਸਤੇਮਾਲ ਨਾ ਹੋਵੇ। ਇਸ ਨੂੰ ਲੈ ਕੇ ਪੁਲਿਸ ਕੋਲ ਅਪੀਲ ਕੀਤੀ ਹੈ।
ਇਹ ਕੀ ਗੱਲਬਾਤ ਹੈ?
ਹਾਂਜੀ ਹਾਂਜੀ, ਉਹਨਾਂ ਦੀਆਂ ਹਸਤੀਆਂ ਚੋਰੀ ਹੋਈਆਂ। ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ ਅਤੇ ਉਹਨਾਂ ਦੀ ਸਵੇਰੇ ਦਸ ਵਜੇ ਮਤਲਬ ਐਤਵਾਰ ਨੂੰ ਅਸੀਂ ਸਾਢੇ ਕੁ ਦਸ ਵਜੇ ਉਹਨਾਂ ਦੇ ਫੁੱਲ ਚੁੱਕ ਕੇ ਆਏ ਸੀ।
ਜੀ। ਜੀ।
ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ।
ਹੂੰ।
ਅਤੇ ਉਦੋਂ ਬਾਅਦ ਦੇ ਵਿੱਚ ਜੀ ਪ ਉਹ ਸੱਤ ਫੁੱਟ ਦੀ ਉੱਚੀਆਂ ਬੰਨੀਆਂ ਹੋਈਆਂ ਸੀ ਅਤੇ ਸੱਤ ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ।
ਠੀਕ ਹੈ।
ਜਦੋਂ ਅਸੀਂ ਦੋ ਢਾਈ ਵਜੇ ਗਏ ਜੀ ਉੱਥੇ ਲੈਣ ਵਾਸਤੇ, ਉੱਥੇ ਹਸਤੀਆਂ ਉਹਨਾਂ ਦੀ ਨਹੀਂ ਹੈਗੀਆਂ ਸੀ, ਹਸਤੀਆਂ ਹੈ ਨਹੀਂ ਸੀ ਉੱਥੇ, ਨੀਚੇ ਖਿੰਡੀਆਂ ਪਈਆਂ ਸੀ ਜੀ, ਬੈਠੇ ਤੇ ਕੱਪੜੇ ਉਹਦੇ ਕਿਧਰੇ ਹੋਰ ਖਿੱਲਿਆ ਪਿਆ ਸੀ।
ਹਾਂ। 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 ਜੀ।
ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਸ ਵੀ ਤੰਤਰ ਵਿੱਦਿਆ ਵਾਲੇ ਹੀ ਕਾਰਸਤਾਨੀ ਹੋ ਸਕਦੀ ਆ। ਪਰ ਹਜੇ ਸਾਨੂੰ ਐਂ ਆ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀ ਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ।
ਹੂੰ।
ਸਾਨੂੰ ਇਹ ਡਰ ਆ ਪੂਰਾ ਵੀ ਇਹਦੇ ਵਿੱਚ ਹਸਤੀਆਂ ਚੱਕਣ ਵਾਲੇ ਦਾ ਕੋਈ ਤੰਤਰ ਵਿੱਦਿਆ ਵਾਲੀ ਦੇ ਹੱਥ ਹੈ।
ਹਾਂ, ਪੁਲਿਸ ਨੂੰ ਇਤਲਾਹ ਕਰ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਅਸੀਂ ਸੋਮਵਾਰ ਨੂੰ ਇਤਲਾਹ ਕਰਤੀ ਤੀ ਅਤੇ ਮੈਂਬਰ ਸਾਹਿਬ ਮੈਂਬਰ ਵੀ ਗਏ ਸੀ, ਸਾਬਕਾ ਮੈਂਬਰ ਗਿਆ ਸੀਗਾ ਅਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ, ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ, ਇੱਕ ਸਾਡੇ ਘਰ ਦਾ ਹੀ ਬੰਦਾ ਸੀਗਾ।
ਹਾਂ। ਹੂੰ। ਜ- ਅ, ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ? ਤੁਸੀਂ ਖੰਗੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇੱਦਾਂ ਦੀ?
ਨਹੀਂ ਜੀ, ਉੱਥੇ ਹਜੇ ਹਾਲ ਤੱਕ ਤਾਂ ਕੋਈ ਵੀ ਸ਼ਮਸ਼ਾਨ ਘਾਟ ਦੇ ਵਿੱਚ ਕੈਮਰਾ ਨਹੀਂ, ਪਰ ਅਸੀਂ ਮੰਗ ਜ਼ਰੂਰ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੋਂ ਵੀ ਸਾਡੇ ਸੀ ਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ।
ਹਾਂ। ਠੀਕ ਹੈ। ਘਰ ਦੀ ਆਰਥਿਕ ਸਥਿਤੀ ਕਿੰਨੀ ਕੁ ਗੰਭੀਰ ਹੈ?
ਹਾਂਜੀ, ਅੱਜ ਬਹੁਤ ਜ਼ਿਆਦਾ ਗੰਭੀਰ ਹੈ ਜੀ, ਬਹੁਤ ਕ ਜ਼ਿਆਦਾ ਗੰਭੀਰ ਹੈ ਜੀ।
ਹਾਂ।
ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ।
ਹਾਂ।
ਉਹ ਤਾਂ ਸੋ ਵੀ ਜਦੋਂ ਘ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ, ਉਦੋਂ ਉੱਤੋਂ ਦੀ ਹੋਰ ਕੀ ਜ਼ਿਆਦਾ ਉਹ ਹੋਊਗੀ।
ਹਾਂ। ਹਾਂ।
ਅਸੀਂ ਇਹੀ ਕਹਿੰਦੇ ਵੀ ਜਦੋਂ ਸਾਡੇ ਜਿਹੜੇ ਦੋਸ਼ੀ ਨੇਗੇ, ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ ਹੂੰ
ਘਰ ਦੀ ਸਥਿਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਜੀ।
ਡੈਥ ਹੋ ਗਈ, ਬਸ ਉਸ ਨਹੀਂ ਹੋ ਗਿਆ। ਬਾਹਰ ਨੂੰ ਉਹ ਪੂਰੇ ਹੋ ਗਏ, ਐਤਵਾਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ। ਬਸ ਉੱਥੋਂ ਇੰਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ, ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ।
ਹੂੰ ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਵਿੱਚ?
ਹਾਂਜੀ, ਹੱਡੀਆਂ ਤੋਂ ਸਾਨੂੰ ਸ਼ੱਕ ਰਹਿੰਦੀ ਹੈ ਵੀ ਕੋਈ ਸਿਆਣੀ ਸੱਪਾ ਨਾ ਕੋਈ ਉਹਦੇ ਉੱਤੇ ਕੁਛ ਕੋਈ ਕਰਦੇ।
ਤੰਤਰ ਵਿੱਦਿਆ।
ਅੱਧ ਵਿੱਦਿਆ, ਅੰਤਰ ਵਿੱਦਿਆ ਦਾ ਸਾਨੂੰ ਡਰ ਹੈ, ਪੂਰਾ ਡਰ ਹੈ ਜੀ ਸਾਨੂੰ ਇਹ ਗੱਲ ਦਾ।
ਹੂੰ
ਠੀਕ ਹੈ ਜੀ। ਬਾਕੀ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੀ ਕੈਮਰੇ ਲੱਗਣੇ ਚਾਹੀਦੇ ਨੇ ਉੱਥੇ। ਅੱਜ ਸਾਡੇ ਨਾਲ ਬਣ ਗਈ, ਕੱਲ੍ਹ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ।
ਹੂੰ
ਇਹ ਗੱਲ ਤਾਂ ਜ਼ਰੂਰੀ ਹੈ। ਮੌਤ ਤਾਂ ਸਭ ਦੀ ਹੀ ਹੈ, ਬੁੜੇ ਦੀ ਵੀ ਹੈ, ਠੇਰੇ ਦੀ ਵੀ ਹੈ, ਗੱਭਰੂ ਦੀ ਵੀ ਹੈ ਜੀ।
ਪੁਲਿਸ ਨੂੰ
ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ।
ਪੁਲਿਸ ਨੂੰ ਇਤਲਾਹ ਕਰਤਾ?
ਹਾਂਜੀ, ਪੁਲਿਸ ਨੂੰ ਤਾਂ ਇਤਲਾਹ ਕਰਤੀ ਤੀ ਸੋਮਵਾਰ ਦਿਨ।
ਹੂੰ
ਇੱਕ ਮੇਰਾ ਜਮਾਈ ਗਿਆ ਤੀ ਵੱਡੇ ਤੋਂ ਛੋਟਾ, ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮੈਂਬਰ ਗਏ ਤੇ ਇੱਕ ਮੇਰੇ ਦਿਓਰ ਦਾ ਮੁੰਡਾ ਗਿਆ ਤੀ। ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ।
ਇਨਸਾਫ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ।
ਇਨਸਾਫ ਹੋਣਾ ਚਾਹੀਦਾ।
ਹਾਂ, ਇਨਸਾਫ ਹੋਣਾ ਚਾਹੀਦਾ ਜੀ।
ਹਾਂਜੀ, ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ, ਜੋ ਕਿ ਸਾਬਕਾ ਫੌਜੀ ਸੀਗੇ, ਉਹਨਾਂ ਦੀ ਡੈਥ ਹੋਈ ਸੀਗੀ ਅਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਿ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ, ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਥੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨੇਗੀਆਂ। ਅਤੇ ਇਹ ਬੜੀ ਨਿੰਦਣਯੋਗ ਘਟਨਾ ਹੈਗੀ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ, ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ ਅਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦਵਾਇਆ ਜਾਵੇ।
ਭਵਾਨੀਗੜ੍ਹ ਦੇ ਵਿੱਚ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਅ, ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਅ, ਜੋ ਅਸਥੀਆਂ ਨੇ ਜਲਦ ਤੋਂ ਜਲਦ ਲੱਭ ਕੇ ਦਿੱਤੀਆਂ ਜਾਣ, ਤਾਂ ਜੋ ਪਰਿਵਾਰ ਨੂੰ ਕੋਈ ਹੋਰ ਨੁਕਸਾਨ ਦਾ ਜੋ ਸ਼ੱਕ ਹੈ ਉਹ ਨਾ ਵਾਪਰੇ।